ਦੇਸ਼ ਨਹੀਂ ਭੰਡੀ ਦਾ, ਜਿਹੜੇ ਮੁਲਕ ਦਾ ਖਾਈਏ ਉਹਦਾ ਬੁਰਾ ਨਹੀਂ ਮੰਗੀਦਾ। ਲਵੀ ਛੰਨਾ ਵਾਲਿਆ ਜੁੜਿਆ ਰਹਿ, ਇਹ ਮਾਂ ਖੇਡ ਕਬੱਡੀ ਹੈ, ਇਹਨੇ ਕਈਆਂ ਦੇ ਘਰ ਭਰਤੇ ਐ ਤੇ ਕਈਆਂ ਦੇ ਭਰਨੇ ਐ, ਪਰ ਇਹ ਮੁੰਡੇ ਦੇ ਬਹੁਤ ਹੈ, ਪਰ ਆਪਣਾ ਕੰਮ ਕਾਰ ਛੱਡ ਕੇ ਇਹ ਕਹਿੰਦੇ ਕਬੱਡੀ ਦੀ ਅਪਡੇਟ ਪਾਉਂਦਾ, ਵੱਡੀ ਜ਼ਿੰਮੇਵਾਰੀ ਸਾਂਭੀ ਹੈ। ਇਹ ਕਬੱਡੀ ਆ, ਫਿਕਰ ਨਾ ਕਰੀ ਛੰਨਾ ਵਾਲਿਆ, ਉਹ ਦਿਨ ਦੂਰ ਨਹੀਂ ਜਿੱਦਣ ਮੈਦਾਨ ਦੇ ਤੇਰੇ ਵੀ ਵੱਡੇ ਵੱਡੇ ਸਨਮਾਨ ਹੋਣਗੇ, ਕਿਉਂਕਿ ਦੁਨੀਆ ਦੇ ਮਹਾਨ ਪ੍ਰਮੋਟਰ ਬਿੱਲੇ ਗਿੱਲ ਦੀਨੇ ਵਾਲੀਏ ਵਰਗੇ, ਪਰ ਇੱਥੇ ਸ਼ਾਹ ਪਰਿਵਾਰ ਵਸਦਾ ਜਿਨ੍ਹਾਂ ਦੇ ਕਹਿੰਦੇ ਕਬੱਡੀ ਨੂੰ ਵੱਡੀ ਦੇਣ ਹੈ। ਬੇਨਤੀ ਬਾਈ ਜੀ, ਬਾਬਾ ਭਿਆਣਾ ਜੀ ਸਪੋਰਟਸ ਕਲੱਬ ਛੰਨਾ ਵਾਲਿਆ ਜੀ ਦੀ ਮੈਂ ਪਹਿਲਾਂ ਗੱਲ ਕੀਤੀ ਹੈ, ਕਿਤੇ ਨਜ਼ਰੀ ਚੜ੍ਹ ਗੋ ਨਾ ਬੱਲੇ ਗਿੱਲ ਦੀਨੇ ਵਾਲੀਏ ਦੇ, ਉਹਨੇ ਮਹਾਨ ਕੱਸਣਾ। ਆਹ ਪੱਤਰੀ ਵਾਲਾ ਕਬੂਤਰ ਹੈ ਤੇ ਬਿੱਲਾ ਗਿੱਲ ਦੀਨੇ ਵਾਲੀਆ ਉਹ ਜਿਹੜਾ ਟਰੈਕਟਰ ਦਿੰਦਾ ਤੇ ਜਿਹਦੇ ਸਪੁੱਤਰ ਕਹਿੰਦੇ ਆ ਪਾਪਾ, ਅੱਗੇ ਨੂੰ ਫਿਕਰ ਨਾ ਰੱਖਿਓ, ਅਸੀਂ ਤਾਂ ਹੈਲੀਕਾਪਟਰ ਦੇਵਾਂਗੇ। ਇਹ ਕਬੱਡੀ ਦਾ ਉਹ ਪ੍ਰਮੋਟਰ ਆ ਗਿਆ ਬਿੱਲਾ ਗਿੱਲ ਦੀਨੇ ਵਾਲੀਆ, ਹਰਜਿੰਦਰ ਸਰਪੰਚ ਦਾ ਕਹਿੰਦੇ ਵੀਰ, ਜਿਹਦੀ ਯਾਰੀ ਕਹਿੰਦੇ ਰਾਹੁਲ ਗਾਂਧੀ ਦੇ ਨਾਲ ਹੈ, ਉਹ ਜਿਹਦਾ ਪਿਆਰ ਕਹਿੰਦੇ ਔਰ ਰਾਹੁਲ ਗਾਂਧੀ ਦੇ ਨਾਲ ਹੈ। ਆਪਾਂ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਬਹੁਤ ਸਤਿਕਾਰਯੋਗ ਵੀਰ ਬਿੱਲਾ ਗਿੱਲ ਦੀਨੇ ਵਾਲੀਆ, ਚੇਅਰਮੈਨ ਸਾਊਥ ਹਾਲ ਯੂਕੇ ਤੋਂ ਵੀ ਲਾਈਵ ਜੁੜਿਆ, ਬਹੁਤ ਧੰਨਵਾਦ ਕਰਦੇ ਹਾਂ ਸਾਡੇ ਭਰਾ ਦਾ। ਤੇ ਕਬੱਡੀ ਦੀਆਂ ਦੋਵੇਂ ਟੀਮਾਂ ਬਿਨਾਂ ਕਿਸੇ ਦੇਰੀ ਦੇ ਖੇਡ ਮੈਦਾਨ 'ਚ ਆ ਗਈਆਂ। ਸਾਹਮਣੇ ਖੇਡ ਮੈਦਾਨ 'ਚ ਜਿਹੜਾ ਪਹਿਲੀ ਰੇਡ ਪਾਉਣ ਨੂੰ ਵਾਧਾ ਹੋਇਆ, ਸਭ ਤੋਂ ਪਹਿਲਾਂ ਕਹਿੰਦੇ ਆਹ ਮੁੰਡੇ ਨੇ Majha ਖਾਲਸਾ ਜਲੰਧਰ ਵੱਲੋਂ ਕੋਚ ਕਹਿੰਦੇ ਮਨਜੀਤ ਸਿੰਘ ਜੀ ਖੋਖਰ ਫੌਜੀਆਂ ਵਾਲੇ ਦੀ ਰਹਿਨਮਾਈ ਹੇਠ ਕਬੱਡੀ ਦੀ ਕਹਿੰਦੇ ਸ਼ੁਰੂਆਤ ਕੀਤੀ ਹੈ। ਮੰਮਣਾ ਵਾਲਾ ਗੋਰਾ ਕਹਿੰਦੇ ਡੇਢ ਵਾਲੀ ਪਹਿਲੀ ਰੇਡ ਪਾਉਣ ਨੂੰ ਵਧਿਆ ਹੋਇਆ, ਪਰ ਆਹ ਕਹਿੰਦੇ ਬਲਕਾਰੇ ਬਣਦਾ ਚੇਲਾ, ਆਹ ਲੱਧੂ ਵਾਲਾ ਜਗਣਾ, ਆਹ ਲੱਧੂ ਵਾਲਾ ਜਗਣਾ ਲਾਜਵਾਬ ਬੱਲੇ ਬੱਲੇ ਕਰਾਉਂਦਾ ਹੋਇਆ। ਇੱਕ ਤਾੜੀ ਜ਼ੋਰ ਦੀ ਨਹੀਂ ਮਾਰ ਦੋ। ਪਹਿਲਾ ਪਹਿਲਾ ਡੇਢ ਅੰਕ ਪ੍ਰਾਪਤ, ਪਹਿਲਾ ਡੇਢ ਪ੍ਰਾਪਤ ਕਰ ਲਿਆ। ਨਾਲ ਕਹਿੰਦੇ ਸਭਰਾ ਪਿੰਡ ਵਾਲਾ ਬੱਬੂ ਹੈ, ਆਹ ਜਿਹਨੂੰ ਕਹਿੰਦੇ ਕੱਲ ਮੋਟਰਸਾਈਕਲ ਮਿਲਿਆ, ਤੇ ਨਾਲ ਦੇ ਬੋੜੀਆਂ ਵਾਲਾ ਰਛਪਾਲ ਕਹਿੰਦੇ ਤਿਆਰ ਬਰ ਤਿਆਰ। ਚਾਰ ਭਰਾਵਾਂ ਦੀ ਘੁੰਮਦੀ ਚੈਨ ਦੇ ਉੱਪਰ ਗੱਭਰੂ ਕਹਿੰਦੇ ਰੇਡ ਪਾਉਣ ਨੂੰ ਵਾਧਾ ਹੋਇਆ, ਕਿਉਂ ਗੱਭਰੂ ਛਾ ਜਾਂਦੇ ਜਿਹੜੇ ਲਾਉਂਦੇ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨੀ ਦਾ ਲੈ ਜਨ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਮਿੱਤਰੋ ਕਰ ਹੀ ਜਾਂਦੇ ਨੇ ਮਨਮਾਨੀ, ਕਿ ਰਾਜਾ ਖੇਲਾ ਕਹਿੰਦਾ ਹੱਟ ਪਿੱਛੇ ਲੁੱਡੀਆਂ ਪਾਉਂਦੀ ਫਿਰੇ ਜਵਾਨੀ। ਦੁੱਲਿਆ ਭੱਜਲਾ, ਦੁੱਲਿਆ ਭੱਜਲਾ ਨੂੰ ਕੱਲ ਮੋਟਰਸਾਈਕਲ ਮਿਲਿਆ। ਹੇ ਆ ਮਾਣ ਪਿਆਰ ਪੁੱਜਾ, ਆਪਾਂ ਦਿਲੋਂ ਧੰਨਵਾਦ ਕਰਦੇ ਆ। ਲਓ ਗਿਆਨ ਕਹਿੰਦੇ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਨਦੋਰ ਪਿੰਡ ਵਾਲਾ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਚਾਰ ਤਿਆਰ ਬਰ ਤਿਆਰ ਹੈ ਕਿ ਪੰਜ ਪੰਜਾਬੀ ਬੈਠਣ ਹੁੰਦਾ ਜਿਗਰ ਕਬੱਡੀ ਦਾ। ਅੱਜ ਦੁਨੀਆ ਉੱਤੇ ਮਿੱਤਰੋ ਪੂਰਾ ਸਿਖਰ ਕਬੱਡੀ ਦਾ ਕਿ ਸਾਡਾ ਦੁਨੀਆ ਸਾਬਾ ਸਾਬਾ ਕਹਿੰਦੀ ਹੈ। ਜਿੱਥੋਂ ਤੱਕ ਕਹਿੰਦੇ ਰਾਣਾ ਬੰਜ ਕਬੱਡੀ 'ਚ ਮਸ਼ਹੂਰ ਹੈ। ਇੱਕ ਨਹੀਂ ਦੇ ਬਲਕਾਰੇ ਬਣਦੇ, ਚਾਰ ਚੇਲੇ ਤਿਆਰ ਹੈ। ਆਓ ਲੱਧੂ ਵਾਲਾ ਕਹਿੰਦੇ ਸ਼ਕਤੀਮਾਨ, ਇਹ ਆ ਵਾ ਲੰਮਾ, ਇਹਨੂੰ ਲੰਮਾ ਲੰਮਾ ਕਹਿੰਦੇ ਆ, ਇਹਨੂੰ ਲੰਮਾ ਕਹਿੰਦੇ ਜਗਰੂਪ। ਆਹ ਲੰਮਾ ਤੱਕ ਦੇ ਖੇਡ ਮੈਦਾਨ 'ਚ ਜੱਫਾ ਲਾਵੇਗਾ ਜਾਂ ਮੈਨੂੰ ਲੱਗਦਾ ਚਵੰਡੇ ਵਾਲਾ ਭੱਜੇਗਾ, ਪਰ ਇੱਥੋਂ ਬੰਦਾ ਨੇ ਭੱਜਣ ਨਹੀਂ ਕਦੀ ਦਿੱਤਾ। ਆਹ ਮੁੰਡੇ ਦਾ ਨਗਰ ਕਹਿੰਦੇ ਬੂਹ ਪਿੰਡ ਹੈ ਹਵੇਲੀਆਂ ਵਾਲਾ। ਜੇ ਸੁਰਿੰਦਰ ਕਹਾਂਗੇ ਤੇ ਦੁਨੀਆ ਘੱਟ ਹੀ ਜਾਣੇਗੀ, ਜੇ ਕਹਿ ਦਾਂਗੇ ਛਿੰਦਾ, ਇਹ ਬੂਹ ਹਵੇਲੀਆਂ ਵਾਲਾ ਛਿੰਦਾ ਸਵੇ ਖੇਡ ਮੈਦਾਨ 'ਚ ਰੇਡ ਪਾਉਣ ਨੂੰ ਵਾਧਾ ਹੋਇਆ ਕਿ ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ ਤੂੰ ਸੀਟ ਉੱਤੇ ਬਹਿ ਜਾ ਬੱਲੀਏ। ਨਵਾਂ ਲੈ ਲਿਆ ਟਰੱਕ ਛਿੰਦੇ ਯਾਰ ਨੇ, ਵੀਰੇ ਸੇ ਜੁੜਦਾ ਹੋਇਆ ਬੈਰੋਗੇ ਪਿੰਡ ਵਾਲਾ ਕਹਿੰਦੇ ਰੂਪਾ। ਆਹ ਮੁੰਡੇ ਨੇ ਬਾਬਾ ਜੋਗਾ ਸਿੰਘ ਜੀ ਢਾਈ ਢਾਈ ਲੱਖ ਦੀਆਂ ਕਬੱਡੀਆਂ ਪਾਈਆਂ। ਆਹ ਮੁੰਡੇ ਨੇ ਕਹਿੰਦੇ ਢਾਈ ਢਾਈ ਲੱਖ ਦੀਆਂ ਰੇਡਾਂ ਪਾਈਆਂ, ਪਰ ਪੁਆਇੰਟ ਜਾਫੀ ਦੇ ਹਿੱਸੇ ਜੁੜਦਾ ਹੋਇਆ। ਚਲੋ ਭੂਰਨੇ ਵਾਲਾ ਕਹਿੰਦੇ ਬਲਰਾਜ ਰੇਡ ਪਾਉਣ ਨੂੰ ਵਾਧਾ ਹੋਇਆ। ਚਾਰ ਤਿਆਰ ਬਰ ਤਿਆਰ ਹੈ। ਸਿਰੇ ਦੀ ਟੱਕਰ ਆ ਖੇਡ ਮੈਦਾਨ ਦੇ ਵਿੱਚ। ਗੱਭਰੂ ਕੌਣ ਜੱਫਾ ਲਾ ਕੇ ਕਹਿੰਦੇ ਬੱਲੇ ਬੱਲੇ ਕਰਾਉਂਦਾ ਹੈ, ਕਿਹੜਾ ਗੱਭਰੂ ਡੱਕ ਕੇ ਕਹਿੰਦੇ ਆਓ ਥਾਪੀਆਂ ਮਾਰਦਾ ਹੈ, ਕਿਹੜਾ ਡੱਕ ਕੇ ਭੰਗੜਾ ਪਾਉਂਦਾ ਹੈ। ਆ ਵਾਹ, ਸਾਰਾ ਹੀ ਟੱਬਰ ਛਿੰਦੋ ਵੀ ਪੈ ਗਈ, ਮਿੰਦੋ ਵੀ ਪੈ ਗਈ। ਮੈਂ ਕੱਲੀ ਦੇ ਮਲਾਜੇ ਦਾ ਰਮਾਲੇ ਨਹੀਂ। ਉਧਰ ਗੋਪਾ ਸਾਡਾ ਵੀਰ ਹੈ, ਜਿਹਨੇ ਕਹਿੰਦੇ ਇੱਕ ਨਸ਼ਾ ਛਡਾਊ ਕਹਿੰਦੇ ਸੈਂਟਰ ਖੋਲਿਆ ਹੈ, ਜਿਹੜਾ ਕਹਿੰਦੇ ਨੌਜਵਾਨਾਂ ਦੀਆਂ ਕਹਿੰਦੇ ਜ਼ਿੰਦਗੀਆਂ ਬਚਾਉਣ ਵਾਸਤੇ ਭਰਾ ਨੇ ਕਹਿੰਦੇ ਪਹਿਲ ਕਦਮੀ ਕੀਤੀ ਹੋਈ ਹੈ। ਆਪਾਂ ਧੰਨਵਾਦ ਕਰਦੇ ਆਂ। ਪਰ ਮਾਹਣੇਕੇ ਪਿੰਡ ਵਾਲਾ ਆ ਹੁਣ ਮਾਰੋ ਤਾੜੀ, ਆਹ ਨਗਰ ਵਾਲੇ ਦੇ ਨਾਂ ਤੇ ਹੁਣ ਤਾੜੀ ਮਾਰੋ ਕਿ ਚਾਦਰ ਦੇ ਮੰਜ਼ਿਲ ਦੇ ਵਿੱਚ ਜਾਣਾ ਨਾ ਕਰਦਾ ਮਾਣਾ ਅਮੀਰਾਂ ਤੇ, ਦੌਰ ਦੌਰ ਪਤਾ ਨਹੀਂ ਕੋਈ ਲੱਭ ਲਿਆਉਣਾ ਸਮੇਂ ਲੱਕੀ ਨੂੰ, ਮਿਹਨਤ ਵਾਲਾ ਨਾਕਾ ਲਾ ਕੇ ਘੇਰਾਂਗੇ ਹੁਣ ਤਰੱਕੀ ਨੂੰ, ਕਿ ਮਿਹਨਤ ਵਾਲਾ ਨਾਕਾ ਲਾ ਕੇ ਘੇਰ। ਸਾਹਮਣੇ ਦੁੱਲਾ ਫੇਰ ਰੇਡ ਪਾਉਣ ਨੂੰ ਵਾਧਾ ਹੋਇਆ। ਰਮਨ ਕੈਨੇਡਾ ਸਾਡਾ ਵੀਰ ਹੈ, ਉਹਨੇ ਛੋਟੀ ਟੀਮ ਦਾ ਕਹਿੰਦੇ ਮਾਣ ਸਨਮਾਨ ਕਰਨਾ ਹੈ। ਪਹਿਲਾਂ ਕਹਿੰਦੇ ਸ਼ਾਹ ਪਰਿਵਾਰ ਨੇ ਵੱਡਾ ਮਾਣ ਸਨਮਾਨ ਕੀਤਾ ਛੋਟੀਆਂ ਟੀਮਾਂ ਦਾ, ਵੱਡੀਆਂ ਟੀਮਾਂ ਦਾ, ਪਰ ਪੱਧਰੀ ਵਾਲੇ ਕਬੂਤਰ ਦੀ ਵਿਸਲ ਕੀ ਫੈਸਲਾ ਕਰਦੀ ਹੈ? ਪੁਆਇੰਟ ਕਹਿੰਦੇ ਧਾਵੀ ਦੇ ਸੇ। ਚਾਰ ਤਿਆਰ ਹੈ ਸਭਰਾਵਾਂ ਵਾਲਿਆ, ਕਾਲੂ ਨੇ ਸੱਦਿਆ ਤਾਂ ਮਾਨ ਨੂੰ ਸੱਦਿਆ। ਪੰਮਿਆ, ਆਓ ਪੰਮਿਆ ਮੁੰਡਾ ਬਾਗੀਆਂ ਪਾਉਂਦਾ ਫਿਰਦਾ, ਫੜ ਲਾ ਤਿਆਰੀ। ਦੋ ਨੰਬਰ ਤੇ ਸ਼ੇਰਾ ਕਹਿੰਦੇ ਬਲਟੋਹੇ ਪਿੰਡ ਵਾਲਾ। ਪੁਆਇੰਟ ਆਪਣੀ ਟੀਮ ਦੇ ਹਿੱਸੇ ਤਿਆਰ ਹੈ। ਨਾਲ ਤੱਕਦੇ ਭੋਲਾ ਤੇ ਨਾਲ ਕਹਿੰਦੇ ਮੁੰਡਾ ਮਾਹਣੇਕੇ ਵਾਲਾ, ਐਸੇ ਨਗਰ ਦਾ। ਟੱਕਰ ਸਿਰੇ ਦੀ ਹੋਣੀ ਹੈ, ਚਾਰ ਭਰਾਵਾਂ ਦੀ ਘੁੰਮਦੀ ਚੈਨ ਤੇ ਔਰ ਰੇਡ ਪਈ ਹੋਈ ਹੈ। ਇਹ ਇੱਥੇ ਰੱਖੋ ਜਗਣਿਆ, ਪਰ ਭੋਲਾ ਨਹੀਂ ਮੰਨਦਾ, ਕਹਿੰਦਾ ਪੁਆਇੰਟ ਧਾਵੇਲੇ ਕਰਦੇ ਫਿੱਟ। ਆਹ ਲਿਖ ਕੇ ਨਾਮ ਖਿਡਾਰੀ ਦਾ, ਗਹਿਣਾ ਬਣ ਜੂ ਮਿੱਤਰਾ ਉਹਦੀ ਜ਼ਿੰਦਗੀ ਸਾਰੀ ਦਾ, ਗਹਿਣਾ ਬਣ ਜੂ ਮਿੱਤਰਾ ਉਹਦੀ ਜ਼ਿੰਦਗੀ ਸਾਰੀ ਦਾ। ਬੂਹ ਹਵੇਲੀਆਂ ਵਾਲੇ ਸੁਰਿੰਦਰ ਦੀ ਰੇਡ ਪਈ ਹੋਈ ਹੈ, ਇੱਥੇ ਰੱਖੋ ਨੌਜਵਾਨਾਂ। ਇਹ ਆ ਸਭਰਾ ਪਿੰਡ ਵਾਲਾ ਮੁੰਡੇ ਨੂੰ ਕਹਿੰਦੇ ਖੇਡ ਮੈਦਾਨ 'ਚ ਫੇਰ ਰੇਡ ਪਾਉਣ ਨੂੰ ਵਾਧਾ ਹੋਇਆ ਕਿ ਖੇਡ ਦੇ ਮੈਦਾਨ ਵਿੱਚ ਖਿੱਚਦੀ ਲਕੀਰ। ਉਹ ਤੱਕਦੇ ਆ ਗੱਭਰੂ ਕਹਿੰਦੇ ਸ਼ਕਤੀਮਾਨ, ਉਹ ਸ਼ਕਤੀਮਾਨ ਲੱਧੂ ਵਾਲਾ, ਲੰਡੀ ਜੀਪ ਮਿਲੀ ਹੈ, ਸੋਨੇ ਦਾ ਕੈਂਠਾ। ਸਤਿਕਾਰਯੋਗ ਨੇ ਅੱਜ ਕਹਿੰਦੇ ਸਾਡੇ ਸਤਿਕਾਰਯੋਗ ਸਵਰਗੀਏ ਬਲਦੇਵ ਸਿੰਘ ਜੀ ਸ਼ਾਹ, ਸਵਰਗੀਏ ਗੁਰਮੁਖ ਸਿੰਘ ਜੀ ਸ਼ਾਹ, ਸ਼ਾਹ ਪਰਿਵਾਰ ਨੇ ਕਹਿੰਦੇ ਵੱਡਾ ਯੋਗਦਾਨ ਹੈ। ਜਿੱਦਾਂ ਕਹਿੰਦੇ ਸਾਡੇ ਭਰਾਵਾਂ ਨੇ ਆਹ ਟੀਮਾਂ ਤਿਆਰ ਕੀਤੀਆਂ ਹੋਈਆਂ। ਸੁਖਪਾਲ ਸਾਡਾ ਵੀਰ ਹੈ, ਯਾਰਾਂ ਮਿੱਤਰਾਂ ਨਾਲ ਰਲ ਕੇ ਪੁੱਜਾ ਹੋਇਆ ਤੱਕ ਦੇ ਖੇਡ ਮੈਦਾਨ ਦੇ ਵਿੱਚ। ਆਹ ਭੂਰੇ ਕੋਨੇ ਵਾਲਾ। ਲਓ ਸਿਰੇ ਦੀ ਟੱਕਰ ਹੈ। ਉਧਰ ਸਾਡੇ ਸਿੰਘ ਜੀ ਸ਼ਾਹ ਜੀ, ਉਹਨਾਂ ਨੇ ਕਹਿੰਦੇ ਇੱਕ ਪੀ ਤੇਈ ਜਿਹੜਾ ਚੈਨਲ ਖੋਲ੍ਹਿਆ ਹੋਇਆ, ਮਿਊਜ਼ਿਕ ਚੈਨਲ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਮਾਣੇ ਵਾਲੇ ਵੱਧ ਤੋਂ ਵੱਧ ਉਸ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ ਆਪਾਂ, ਕਿਉਂਕਿ ਭਰਾਵਾਂ ਦਾ ਯੋਗਦਾਨ ਨਗਰ ਵਾਸਤੇ ਵੱਡਾ ਹੈ। ਭਰਾਵਾਂ ਦਾ ਯੋਗਦਾਨ ਕਰਨਾ, ਘੰਟੀ ਵਾਲਾ ਬਟਨ ਦਬਾਉਣਾ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਗਿਆਨ ਫੇਰ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਚਾਰ ਤਿਆਰ ਹੈ, ਗਿਆਨ ਦੀ ਰੇਡ ਹੈ। ਜਗਣਾ ਕਰੀ ਦੇ ਕਹਿੰਦੇ ਗੁਰੂ ਦਾ ਖਾਲਸਾ ਹੈ, ਭਰਾ ਕਹਿੰਦੇ ਠੱਠੇ ਵਾਲਾ ਦਲੇਰ ਸਿੰਘ ਦਾ ਸੁਪੁੱਤਰ ਹੈ। ਸਰਦਾਰ ਪਾਲਾ ਸਿੰਘ ਜੀ ਕਹਿੰਦੇ ਸਪੈਸ਼ਲ ਤੌਰ ਤੇ ਮਲੇਸ਼ੀਆ ਤੋਂ ਪੁੱਜਾ ਆ ਪਿੰਡ ਦਾ ਮੇਲਣ ਮੇਲਾ ਵੇਖਣ ਵਾਸਤੇ। ਆਹ ਮਲੇਸ਼ੀਆ ਵਾਲੇ ਵੀਰ ਆਏ ਹੋਏ ਆ। ਸਾਡੇ ਸਰਦਾਰ ਹਰਪ੍ਰੀਤ ਸਿੰਘ ਜੀ ਕਹਿੰਦੇ ਲੈਨਮਨ ਸਾਹਿਬ, ਸੁਖਦੇਵ ਸਿੰਘ ਜੀ ਜੇਈ ਸਾਹਿਬ ਕੈਨੇਡਾ ਵਾਲੇ ਭਰਾ ਤੱਕ ਦੇ ਖੇਡ ਮੈਦਾਨ ਦੇ ਵਿੱਚ। ਇੱਥੇ ਰੱਖੋ ਨਾ ਜਨਾ, ਸ਼ੇਰਿਆ ਮੁੰਡੇ ਨੇ ਭੱਜ ਜਾਣਾ। ਆਓ ਸ਼ੇਰਿਆ ਮੁੰਡੇ ਨੇ ਭੱਜ ਜਾਣਾ। ਦਿਲੋਂ ਕਰਦੇ ਪਿਆਰ ਜਿੱਥੇ ਆਣ ਖੜਦੇ, ਘਰ ਘਰ ਨਹੀਂ ਮਾਵਾਂ ਪੁੱਤ ਜੰਮਦੀਆਂ। ਆਓ ਸ਼ਾਹ ਪਰਿਵਾਰ ਵਰਗੇ ਜਿਨ੍ਹਾਂ ਨੇ ਅੱਜ ਕਹਿੰਦੇ ਕਬੱਡੀ ਦੇ ਵੱਡੀ ਰਾਸ਼ੀ ਲਾਈ ਹੋਈ ਹੈ। ਮਹਾਂਪੁਰਖ ਬੈਠੇ ਹੋਏ ਬਾਬਾ ਕੁਲਦੀਪ ਸਿੰਘ ਜੀ ਪੂਰੀ ਜਥੇਬੰਦੀ ਦੇ ਨਾਲ, ਪਰ ਲੱਧੂ ਵਾਲਾ ਜਗਣਾ ਆਓ ਜਗਣਾ ਲੱਧੂ ਵਾਲਾ, ਜਗਣਾ ਲੱਧੂ ਵਾਲਾ ਅੱਜ ਦਾ ਕਦੇ ਮੂੰਹ ਹੀ ਕਰੀ ਆਉਂਦਾ ਕਿ ਤਾੜੀ ਮਾਰੋ ਮੁੰਡੇ ਦੇ ਨਾਂ ਤੇ ਆਇਆ। ਅੱਜ ਦਾ ਸੇਵਕਾ ਗਰਮ ਕਰਕੇ ਲਿਆ ਜਾਉਂਦਾ। ਲਾਖਣੇ ਪਿੰਡ ਦਾ ਹਰਚੰਦ ਕਹਿੰਦੇ ਕੈਂਠਾਂ ਦਾ ਜੇਤੂ ਆਇਆ ਹੋਇਆ। ਆਓ ਸਿਰੇ ਦੀ ਟੱਕਰ ਹੈ, ਡੱਕੇ ਦੀ ਰੇਡ ਪਈ ਹੋਈ ਹੈ। ਦੋ ਨੰਬਰ ਤੋਂ ਗੁਰੂ ਦਾ ਖਾਲਸਾ, ਆਹ ਕਹਿੰਦੇ ਮਾਡਲਾਂ ਵਾਲਾ ਗੁਰਜੰਟ ਸਿੰਘ, ਇਹ ਕਾਲੂ ਦਾ ਚੇਲਾ, ਸਾਡੇ ਪ੍ਰਭ ਧਾਲੀਵਾਲ ਭਰਾ ਦੀ ਟੀਮ ਹੈ। ਪਰ ਆਹ ਕਹਿੰਦੇ ਸ਼ਕਤੀਵਾਨ, ਸ਼ਕਤੀਵਾਨ ਕਰਨੇ ਜਿਸਮ ਕੀ ਹੱਟੇ ਦੇ ਕੱਟੇ, ਉਹ ਕਾਮਯਾਬ ਨਹੀਂ ਹੁੰਦੇ ਜਿਹੜੇ ਲਾਉਂਦੇ ਰੱਟੇ। ਤੇ ਕਾਗਜ਼ ਵੀ ਆਪ ਨਹੀਂ ਫੜਦੇ, ਉਹਨਾਂ ਨੂੰ ਲਿਖ ਲਿਖ ਕੇ ਫਾੜਨਾ ਪੈਂਦਾ ਏ। ਜੇ ਜ਼ਿੰਦਗੀ ਵਿੱਚ ਕੁਝ ਕਰਨਾ ਤੇ ਮਨ ਨੂੰ ਮਾਰਨਾ ਪੈਂਦਾ ਹੈ। ਆਹ ਤੱਕ ਦੇ ਪੁਆਇੰਟ ਧਾਵੀ ਦਾ ਇੱਕ ਮਹਾਂਪੁਰਖਾਂ ਦੀ ਮਾਨ ਹੈ। ਪ੍ਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਰੱਖੇ। ਜਕਾਰੇ ਦੀ ਕਹਿੰਦੇ ਆਵਾਜ਼ ਬਲਟੋਹੇ ਜਾਣੀ ਚਾਹੀਦੀ ਹੈ। ਬੋਲੇ ਸੋ ਨਿਹਾਲ। ਉਧਰ ਸਾਡੇ ਬਹੁਤ ਸਤਿਕਾਰਯੋਗ, ਇਹ ਇੱਥੇ ਰੱਖੋ ਨੌਜਵਾਨਾਂ, ਇੱਥੇ ਰੱਖੋ ਨੌਜਵਾਨਾਂ, ਹੁਣ ਮੁਸ਼ਕਲ ਹੈ। ਇਹ ਰਾਜੋਕਿਆਂ ਵਾਲਾ, ਇਹ ਰਾਜੋਕਿਆਂ ਵਾਲਾ ਨੇ ਵੱਡੇ ਵੱਡੇ ਮੂਧੇ ਕੀਤੇ ਆ, ਇਹਨੇ ਵੱਡੇ ਵੱਡੇ ਮੂਧੇ ਕੀਤੇ ਆ। ਬਾਬਾ ਕੁਲਦੀਪ ਸਿੰਘ ਜੀ ਹੁਣਾਂ ਵੱਲੋਂ ਬਹੁਤ ਵੱਡਾ ਪਿਆਰ ਪੁੱਜਾ, ਆਪਾਂ ਦਿਲੋਂ ਧੰਨਵਾਦ ਕਰਦੇ ਆ। ਪ੍ਰਭ ਯੂਕੇ ਵਾਲਾ ਸਾਡਾ ਵੀਰ ਵੱਡਾ ਪਿਆਰ ਭੇਜਿਆ। ਸੱਤੂ ਦਾ ਦੇਸੀ ਘਿਓ ਦੇ ਨਾਲ ਟੀਮ ਦਾ ਆਪਾਂ ਸਨਮਾਨ ਕਰਾਂਗੇ। ਇੱਕ ਜ਼ੋਰ ਦੇਣੀ ਤਾੜੀ ਮਾਰ ਦਿਓ। ਆਓ ਸਿਰੇ ਦੀ ਟੱਕਰ ਹੈ। ਸਾਡੇ ਸਤਿਕਾਰਯੋਗ ਹੈ ਸਰਦਾਰ ਪਾਲਾ ਸਿੰਘ ਜੀ ਮਲੇਸ਼ੀਆ ਵਾਲੇ, ਨਾਲ ਮੇਰਾ ਵੀਰ ਭਿੰਦਾ ਮਾਣੇਗੇ, ਦਰਸ਼ਨ ਮਾਣੇਗੇ, ਸੋਨੀ ਫੌਜੀ ਮਾਣੇਗੇ, ਹੈਪੀ ਪ੍ਰਧਾਨ ਤੇ ਬਿੱਟਾ ਸਾਡਾ ਫੌਜੀ ਵੀਰ ਦੇ ਵਿੱਚ ਆਓ ਚਵਿੰਡੇ ਵਾਲਾ ਸਭ। ਬਹੁਤ ਤਕੜਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਤੱਕਦੇ ਕਹਿੰਦੇ ਗੱਭਰੂ ਆ ਦੋ ਨੰਬਰ ਤੋਂ ਕਹਿੰਦੇ ਤੁਹਾਡੇ ਨਗਰ ਦੇ ਵਿੱਚ ਇੱਕ ਬਹੁਤ ਵੱਡਾ ਕਹਿਰ ਹੋਇਆ। ਥੋੜੇ ਦਿਨ ਪਹਿਲਾਂ ਇੱਕ ਭਰਾ ਦੀ ਲੱਤ ਟੁੱਟ ਗਈ ਤੇ ਦੂਜਾ ਕਹਿੰਦੇ ਕੱਲ ਜਾਲ ਬੰਨਣ ਗਿਆ ਤੇ ਕਰੰਟ ਲੱਗਣ ਕਾਰਨ ਉਹਦੀ ਮੌਤ ਹੋ ਗਈ ਹੈ। ਆਪਾਂ ਉਸ ਪਰਿਵਾਰ ਦਾ ਸਹਿਯੋਗ ਦੇਣਾ। ਮੈਂ ਬੇਨਤੀ ਕਰਦਾ ਵੀ ਸਾਰੇ ਭਰਾ ਉਸ ਪਰਿਵਾਰ ਦਾ ਆਪਾਂ ਜ਼ਰੂਰ ਮਾਣ ਸਨਮਾਨ ਕਰੀਏ, ਕਿਉਂਕਿ ਪਰਿਵਾਰ ਇਸ ਵੇਲੇ ਗਹਿਰੇ ਸਦਮੇ ਦੇ ਵਿੱਚ ਹੈ। ਪਰ ਅਲਗੋਂ ਵਾਲਾ ਆਓ, ਅਲਗੋਂ ਵਾਲਾ, ਅਲਗੋਂ ਵਾਲਾ, ਅਲਗੋਂ ਵਾਲਾ, ਪਰ ਆਓ ਆਇਆ ਮੁੰਡਾ ਵੈਰੋਕੇ ਪਿੰਡ ਵਾਲਾ। ਅੱਕ ਦੇ ਖੇਡ ਮੈਦਾਨ ਦੇ ਵਿੱਚ ਗੱਭਰੂ ਕਹਿੰਦੇ ਵਿੱਕਾ ਰੇਡ ਪਾਉਣ ਨੂੰ ਵਾਧਾ ਹੋਇਆ ਹੈ। ਵਿੱਕੇ ਦੀ ਪਈ ਹੋਈ ਰੇਡ ਹੈ। ਤੱਕ ਦੇ ਗੱਭਰੂ ਕਹਿੰਦੇ ਦੋ ਨੰਬਰ ਤੋਂ ਆ ਬੋਲੀਆਂ ਵਾਲਾ ਰਛਪਾਲ ਹੈ, ਜਿਹਨੇ ਜਫਾ ਲਾ ਕੇ ਕਹਿੰਦੇ ਦੇਖ ਮੁੰਡੇ 'ਚ ਕਰੰਟ ਕਿੰਨਾ ਗਾ, ਦੇਖ ਮੁੰਡੇ 'ਚ ਕਿੰਨਾ ਕੁ ਕਰੰਟ ਹੈ। ਹਾਫ ਸਮੇਂ ਦੇ ਵਿੱਚ ਮਹਾਂਪੁਰਖਾਂ ਵੱਲੋਂ ਕਹਿੰਦੇ ਸ਼ਾਹ ਪਰਿਵਾਰ ਦਾ ਉਹ ਵੱਡਾ ਮਾਣ ਸਨਮਾਨ ਕੀਤਾ ਜਾਣਾ। ਪਰ ਆ ਵੀ ਕਹਿੰਦੇ ਮਾਹਣੇਕਿਆਂ ਵਾਲਾ, ਆ ਵੀ ਮਾਹਣੇਕਿਆਂ ਵਾਲਾ, ਆ ਵੀ ਮਾਹਣੇਕਿਆਂ ਵਾਲਾ। ਪੁਆਇੰਟ ਧਾਵੀ ਦਾ ਦੇਣਾ ਕਹਿੰਦੇ ਸੱਤੂ ਨੂੰ ਤੇ ਇੱਕ ਛੋਟੀ ਟੀਮ ਨੂੰ। ਬਹੁਤ ਧੰਨਵਾਦ ਕਰਦੇ ਆ। ਸਿਰੇ ਦੀ ਟੱਕਰ ਹੈ। ਉਧਰ ਸਾਡੇ ਵੀਰ ਹੈ ਸਰਦਾਰ ਪਾਲਾ ਸਿੰਘ ਜੀ ਮਲੇਸ਼ੀਆ, ਵੱਡਾ ਪਿਆਰ ਦਿੰਦੇ ਆ। ਸੁਖਦੇਵ ਸਿੰਘ ਜੀ ਜਈ ਕੈਨੇਡਾ ਵਾਲੇ, ਹਰਪ੍ਰੀਤ ਲਾਈਨਮੈਨ, ਬਹੁਤ ਧੰਨਵਾਦ ਕਰਦੇ ਆਪਾਂ। ਸਰੀਏ ਬਲਦੇਵ ਸ਼ਾਹ ਜੀ, ਸਰੀਏ ਗੁਰਮੁਖ ਸਿੰਘ ਜੀ ਸ਼ਾਹ ਜੀ, ਉਹਨਾਂ ਦੇ ਪਰਿਵਾਰ ਦਾ ਧੰਨ। ਭਿੰਦਾ ਮਾਣੇਕੇ, ਦਰਸ਼ਨ ਮਾਣੇਕੇ, ਸੋਨੀ ਫੌਜੀ, ਹੈਪੀ ਪ੍ਰਧਾਨ ਤੇ ਨਾਲ ਬਿੱਟਾ ਫੌਜੀ ਤੇ ਮੰਗਾ ਮਾਣੇਕੇ ਵਾਲੇ ਸਾਡੇ ਵੀਰ ਹੈ। ਹਾਫ ਸਮਾਂ ਹੋ ਗਿਆ ਜੀ। ਹੁਣ ਸ਼ਾਹ ਪਰਿਵਾਰ ਦਾ ਮਾਣ ਸਨਮਾਨ ਮਹਾਂਪੁਰਖ ਬਾਬਾ ਕੁਲਦੀਪ ਸਿੰਘ ਜੀ ਉਹਨਾਂ ਵੱਲੋਂ ਕੀਤਾ ਜਾਣਾ ਤੇ ਮੈਂ ਬੇਨਤੀ ਕਰਾਂਗਾ ਸ਼ਾਹ ਪਰਿਵਾਰ ਨੂੰ ਕਿ ਆਪਣਾ ਮਾਣ ਸਨਮਾਨ ਲੈ ਲੈਣਾ। ਪੁਆਇੰਟਾਂ ਦਾ ਲੇਖਾ ਜੋਖਾ, ਬਾਬਾ ਆਤਮਾ ਸਿੰਘ ਜੀ ਕਬੱਡੀ ਅਕੈਡਮੀ ਘਰਿਆਲੇ ਦੇ ਪੁਆਇੰਟ ਆ ਜੀ ਸਾਢੇ ਬਾਈ ਤੇ ਬਾਬਾ ਭਿਆਣਾ ਜੀ ਸਪੋਰਟਸ ਕਲੱਬ ਧਾਲੀਵਾਲ ਦੇ ਪੁਆਇੰਟ ਆ ਚੌਦਾਂ ਤੇ ਸਾਢੇ ਬਾਈ। ਬਾਬਾ ਆਤਮਾ ਸਿੰਘ ਜੀ ਕਬੱਡੀ ਅਕੈਡਮੀ ਘਰਿਆਲੇ ਦੇ ਮੇਨ ਪ੍ਰਮੋਟਰ ਕਿੰਦਾ ਕੂਲਰ ਸਰੀ ਕੈਨੇਡਾ, ਸਰਵਨ ਔਲਖ ਮੌਂਟਰੀਅਲ ਟਰਾਂਸਪੋਰਟ ਕੈਨੇਡਾ, ਹਰਿੰਦਰ ਸਾਹਿਬ ਔਲਖ ਡਿਆਲ ਜਰਮਨੀ, ਲਾਲੀ ਜਰਮਨੀ ਮਿਲਦਾ। ਕਹਿੰਦੇ ਦਿਲ ਮੋਹ ਲੈਂਦਾ ਚੰਦਰਾ, ਇੰਨਾ ਪਿਆਰ ਕਰਦਾ। ਜਿੱਦਾਂ ਸ਼ਾਹ ਪਰਿਵਾਰ ਕਹਿੰਦੇ ਨਗਰ ਦੇ ਵਿੱਚ ਵੱਡਾ ਮਾਣ ਰੱਖਦੇ ਆ, ਇਲਾਕੇ 'ਚ ਵੱਡਾ ਮਾਣ ਰੱਖਦੇ ਆ। ਆਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਦੁੱਲੇ ਦੀ ਰੇਡ ਪਈ ਹੋਈ ਹੈ, ਚਾਰ ਤਿਆਰ ਹੈ। ਆਹ ਕਹਿੰਦੇ ਰਾਜੋਕੇ ਪਿੰਡ ਵਾਲਾ ਮੁੰਡਾ, ਆਹ ਪਿੰਡ ਰਾਜੋਕੇ ਬਾਰਡਰ ਤੇ ਘੁੱਗ ਵਸਦਾ, ਜਿਹਦੀਆਂ ਇਲਾਕੇ ਵਿੱਚ ਸਰਦਾਰੀਆਂ ਨੇ, ਜੱਫਾ ਹਿੱਕ ਦੇ ਜ਼ੋਰ ਨਾਲ ਪੰਮਾ ਲਾਉਂਦਾ। ਇਹ ਦਵਾਬੀ ਅੱਜ ਵੀ ਯਾਦ ਕਰਦੇ ਆਹ ਜਿਹੜੀਆਂ ਟੀਟੀ ਨੇ ਚਪੇੜਾਂ ਮਾਰੀਆਂ ਨੇ। ਮਲਵਾਈ ਦਵਾਬੀ ਅੱਜ ਵੀ ਯਾਦ ਕਰਦੇ ਜਿਹੜੀਆਂ ਟੀਟੀ ਨੇ ਚਪੇੜਾਂ ਮਾਰੀਆਂ ਨੇ। ਤੱਕ ਦੇ ਖੇਡ ਮੈਦਾਨ ਦੇ ਵਿੱਚ ਚਾਰ ਤਿਆਰ। ਆ ਬਲਕਾਰੇ ਬਣਦਾ ਚੇਲਾ, ਆ ਲੁੱਟੂ ਮੇਲਾ, ਪਰ ਕਾਲੂ ਦਾ ਚੇਲਾ ਉਹਨਾਂ ਦੀ ਪੂਰੀ ਜਥੇਬੰਦੀ ਵੱਲੋਂ ਕੀਤਾ ਗਿਆ। ਆਪਾਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਆਂ। ਤੇਰਾਂ ਦੇ ਚੌਦਾਂ ਹਾੜ ਕਹਿੰਦੇ ਬਾਬਾ ਗੁਰਦਾਸ ਜੀ ਦਾ ਜੋੜ ਮੇਲਾ ਹੁੰਦਾ, ਰੌਣਕਾਂ ਉੱਥੇ ਵੀ ਵੱਡੀਆਂ ਲੱਗਦੀਆਂ। ਭੋਲਾ ਕਹਿੰਦੇ ਮਾਣੇਕਿਆਂ ਵਾਲਾ ਆਓ ਖਿੱਚ ਖਿੱਚ ਕੇ ਵਿਸਲਾ ਮਾਰਦਾ। ਤੱਕਦੇ ਕਹਿੰਦੇ ਗੱਭਰੂ ਕਹਿੰਦੇ ਭੂਰੇ ਕੋਨੇ ਵਾਲਾ ਰੇਡ ਪਾਉਣ ਨੂੰ ਵਧਿਆ ਹੋਇਆ। ਆਓ ਬਲਰਾਜ ਦੀ ਰੇਡ ਤੇ ਪੁਆਇੰਟ ਭੋਲਾ ਇਸ਼ਾਰਾ ਕਰ ਗਿਆ ਵੀ ਪੁਆਇੰਟ ਕਹਿੰਦੇ ਧਾਵੀ ਦਾ ਕੀਤਾ। ਸੁੱਖ ਸਰਾਂ ਕੈਨੇਡਾ ਵਾਲੇ ਸਾਡੇ ਭਰਾ, ਆਪਾਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਆਂ। ਛੰਨਾ ਵਾਲਾ ਸੋਨੀ ਆਇਆ ਹੋਇਆ ਸਾਡਾ ਸਾਹਿਬ ਢਿੱਲੋਂ ਕਹਿੰਦੇ ਤੇ Dilbag Dhillon U S A, Shubh Bhangalia U S A ਤੇ ਨਾਲ ਸੁੱਖ ਭੰਗਾਲੀਆ ਯੂ ਐਸ ਏ। ਭੰਗਾਲੀਏ ਪਰਿਵਾਰ ਦਾ ਵੀ ਧੰਨਵਾਦ ਕਰਦੇ ਆਂ, ਕਬੱਡੀ ਨੂੰ ਵੱਡਾ ਮਾਣ ਦਿੰਦੇ ਆ। ਛੰਨਾ ਵਾਲਾ ਸੋਨੀ ਕਹਿੰਦੇ ਕਬੱਡੀ ਦੀ ਅਪਡੇਟ ਦਿੰਦਾ, ਧੰਨਵਾਦ ਕਰਦੇ ਆ। ਸਾਡਾ ਭਰਾ ਕਹਿੰਦੇ ਲਖਵਿੰਦਰ ਕਾਪੀ ਦੀ ਹਿੱਕ ਤੇ ਲੀਕਾਂ ਮਾਰਦਾ, ਕਾਪੀ ਦੀ ਹਿੱਕ ਤੇ ਲੀਕਾਂ ਮਾਰਦਾ, ਸਾਰਾ ਬਾਇਓਡਾਟਾ ਚੱਕੀ ਫਿਰਦਾ। ਆਹ ਮੁੰਡੇ ਨੂੰ ਕਹਿੰਦੇ ਯੂਕੇ ਦੇ ਪ੍ਰਭ ਨੇ ਕਹਿੰਦੇ ਦੇਸੀ ਘਿਓ ਦਾ ਟੀਨ ਦੇਣਾ, ਇੱਕ ਛੋਟੀ ਟੀਮ ਨੂੰ ਟੀਨ ਦੇਣਾ। ਲੱਭੀ ਸੱਤੂ ਭੱਜ ਲਾ ਭੱਜ ਲਾ ਚੰਦਰਿਆ, ਭੱਜ ਲਾ ਭੱਜ ਲਾ ਭੱਜ ਲਾ ਭੱਜ ਲਾ ਭੱਜ ਲਾ। ਇਹ ਦਿਓਲ ਪਰਿਵਾਰ ਦਾ ਚਹੇਤਾ ਤੋਂ ਬਚ ਕੇ, ਇਹ ਦਿਓਲ ਕਾਲੂ ਦਾ ਚੇਲਾ, ਪਰ ਪੁਆਇੰਟ ਹੇ ਆ ਲੰਮਿਆ ਲੰਮੇ। ਖੇਡਣੇ ਦੀ ਚੇੜਕ ਜੇਕਰ ਲੱਗੀ ਹੋਵੇ ਨਾ, ਕੋਈ ਫਾਇਦਾ ਨਹੀਂ ਮੈਦਾਨ ਵਿੱਚ ਲੀੜੇ ਲਾਉਣ ਦਾ। ਜੇ ਰੱਬ ਵੱਲੋਂ ਪਿੰਡੇ 'ਚ ਕਬੱਡੀ ਹੋਵੇ ਨਾ, ਜੇ ਰੱਬ ਵੱਲੋਂ ਪਿੰਡੇ 'ਚ ਕਬੱਡੀ ਹੋਵੇ ਨਾ, ਆਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਬੂ ਹਵੇਲੀਆਂ ਵਾਲਾ ਸੁਰਿੰਦਰ ਖਿੱਚ ਖਿੱਚ ਕੇ ਰੇਡਾਂ ਪਾਉਂਦਾ, ਪਰ ਦੂਜੀ ਸਾਈਡ ਤੇ ਮੁੰਡਾ ਸਵਰਾ ਪਿੰਡ ਵਾਲਾ, ਆਹ ਮੁੰਡਾ ਸਵਰਾ ਪਿੰਡ ਵਾਲਾ। ਛੰਦਿਆ ਤੇਰਾ ਗਵਾਂਢੀ ਐ, ਤੇਰਾ ਗਵਾਂਢੀ ਚੰਦਰਾ ਭੇਤੀ ਲੱਗਦਾ ਆ, ਮੈਨੂੰ ਤੇਰਾ ਭੇਤੀ ਲੱਗਦਾ ਈ। ਪਰ ਪੁਆਇੰਟ ਇਹਦਾ ਨਾਮ ਵੱਡਾ ਹੈ ਤੇ ਬਲਕਾਰੇ ਬਣਦੀ ਗੂੜੀ ਰਿਸ਼ਤੇਦਾਰੀ ਆ ਨਗਰ ਦੇ ਵਿੱਚ ਹੈ। ਤੱਕਦੇ ਕਹਿੰਦੇ ਮੰਮਣਾ ਵਾਲਾ ਗੋਰਾ ਰੇਡ ਪਾ ਰਿਹਾ ਕਿ ਸਹੁਰਿਆਂ ਦੇ ਸਿਰ ਉੱਤੇ ਕਰ, ਸਹੁਰਿਆਂ ਦੇ ਸਿਰ ਉੱਤੇ ਫੱਬਦਾ ਜਵਾਈ, ਜੇ ਸਹੁਰੇ ਵੀ ਕਰਨ ਸਤਿਕਾਰ, ਸਕਿਆਂ ਭਰਾਵਾਂ ਜਾਂ ਪਿਆਰ ਨਹੀਂ ਕੀਤੇ, ਉਹ ਜੇ ਦਿਲ ਵਿੱਚ ਹੋਵੇ ਨਾ ਖਾਰ, ਕਿ ਰਾਜ ਬੱਲਿਆਂ ਵਾਲਿਆ ਉਹ ਪਾਣੀ ਆਵਾਜ਼ ਮਾਰ ਮੰਗੇ ਬੰਦਾ, ਜਦੋਂ ਢਲਦੀ ਜਵਾਨੀ ਪੈਂਦਾ ਮੰਜੇ ਤੇ ਬਿਮਾਰ, ਜਦੋਂ ਢਲਦੀ ਜਵਾਨੀ ਪੈਂਦਾ ਮੰਜੇ ਤੇ ਬਿਮਾਰ। ਪਰ ਦੋ ਨੰਬਰ ਤੇ ਛੋਟੀਆਂ ਟੀਮਾਂ ਦੀ ਜ਼ਿੰਮੇਵਾਰੀ ਚੁੱਕੀ ਹੋਈ ਹੈ ਤੇ ਮਾਹਣੇਕੇ ਨਗਰ ਦਾ ਨਾਮ ਕਹਿੰਦੇ ਵੱਡਾ ਕਰਤਾ ਹੈ। ਇਹ ਇੱਥੇ ਰੱਖੋ ਨੌਜਵਾਨਾਂ, ਇੱਥੇ ਰੱਖ ਗਿਆਨ। ਇਹਨੂੰ ਕਿੱਥੇ ਛੇੜ ਬੈਠਾ ਪੁਰਾਣੇ ਪਾਪੀ ਨੂੰ, ਇਹਨੂੰ ਕਿੱਥੇ ਛੇੜ ਬੈਠਾ, ਇਹਨੂੰ ਕਿੱਥੇ ਛੇੜ ਬੈਠਾ ਉਹ ਗਿਆਨ, ਇਹਨੂੰ ਕਿੱਥੇ ਛੇੜ ਬੈਠਾ। ਲਾਖਣਿਆਂ ਵਾਲਾ ਇਹ ਆਂਦਾ ਨਾ ਵੀ ਢਿੱਡ ਜਿਹਾ ਛੱਡਿਆ ਜਿੱਤਿਆ ਇਹਨੇ, ਇਹਨੇ ਸੋਨੇ ਦੇ ਕੈਂਠੇ ਦਿੱਤੇ ਐ। ਲਓ ਸਿਰੇ ਦੀ ਟੱਕਰ ਆ ਖੇਡ ਮੈਦਾਨ ਦੇ ਵਿੱਚ ਕਿ ਜਾਫੀ ਤੱਕਿਆ ਮੈਂ ਲਾਹਰ ਚੰਦ ਲਾਖਣੇ ਦਾ, ਚੰਬੜ ਦਾ ਰੇਡਰ ਨੂੰ ਵਾਂਗ ਸੁਰੇਸ਼ ਯਾਰੋ, ਬਗਲਾ ਭਰ ਕੇ ਜਦ ਸੀਨੇ ਦੇ ਨਾਲ ਲਾਉਂਦਾ, ਚੱਲਣ ਦਿੰਦਾ ਨਹੀਂ ਰੇਡਰ ਦੀ ਪੇਸ਼ ਯਾਰੋ। ਮੂਸਿਆਂ ਵਾਲੇ ਨੇ ਜਾਫੀ ਤਾਂ ਬਹੁਤ ਤੱਕੇ, ਪਰ ਹਰਚੰਦ ਵਰਗਾ ਨਹੀਂ ਜਾਫੀ ਹਰੇਕ ਯਾਰੋ, ਹਰਚੰਦ ਵਰਗਾ ਨਹੀਂ ਜਾਫੀ ਹਰੇਕ ਯਾਰੋ।
ਸਾਡੇ ਦਿਲਬਾਗ ਸਿੰਘ ਵੱਲੋਂ ਧੰਨਵਾਦ ਕਰਦੇ ਆ। ਇੱਥੇ ਖੇਡ ਮੈਦਾਨ 'ਚ ਅਗਲੀ ਰੇਡ ਫੇਰ ਪਈ ਹੋਈ ਹੈ। ਚਾਰ ਤਿਆਰ ਬਰ ਤਿਆਰ ਹੈ। ਆਹ ਚਵੰਡੇ ਵਾਲੇ ਸਾਹਿਬ ਦੀ ਰੇਡ ਹੈ। ਲੈ ਵੀ ਭੋਲਿਆ ਦੇਖ, ਭੋਲਿਆ ਦੇਖ, ਭੋਲਿਆ ਦੇਖੋ ਮੁੰਡੇ। ਪਾਲਾ ਸਿੰਘ ਜੀ ਮਲੇਸ਼ੀਆ ਵਾਲੇ ਕਹਿੰਦੇ ਆ, ਸਾਡੇ ਸੁਖਦੇਵ ਸਿੰਘ ਜੀ ਜਈ ਕੈਨੇਡਾ ਵਾਲੇ ਤੇ ਹਰਪ੍ਰੀਤ ਸਿੰਘ ਜੀ ਲਾਈਨਮੈਨ ਤੇ ਮੰਗਾ ਕਹਿੰਦਾ ਵੀ ਭੋਲੇ ਦਾ ਹਰੇਕ ਜਫਾ ਪੰਜ ਸੌ ਦਾ ਹੋਵੇਗਾ। ਪੰਜ ਸੌ ਆ, ਉਹ ਪੰਜ ਪੰਜ ਸੌ ਦੀ ਗੱਲ ਹੁੰਦੀ ਹੈ। ਤੱਕ ਦੇ ਖੇਡ ਮੈਦਾਨ ਦੇ ਵਿੱਚ ਜਿਗਰੀ ਯਾਰ, ਪਰ ਆਓ ਇੱਥੇ ਰੱਖੋ ਨੌਜਵਾਨਾਂ, ਇੱਥੇ ਰੱਖੋ ਭੋਲ। ਵੀ ਆ ਜਿਹੜੀ ਸਾਡੇ ਨਗਰ ਦੇ ਇੱਕ ਬਹੁਤ ਵੱਡਾ ਕਹਿਰ ਵਰਤਿਆ, ਇੱਕ ਭਰਾ ਦੀ ਲੱਤ ਟੁੱਟ ਗਈ ਹੈ, ਇੱਕ ਦੀ ਡੈਥ ਹੋ ਗਈ ਹੈ। ਭਿੰਦਾ ਮੇਰਾ ਵੀਰ ਕਹਿੰਦਾ ਵੀ ਮੇਰੇ ਵੱਲੋਂ ਦਸ ਹਜ਼ਾਰ ਰੁਪਇਆ ਉਸ ਪਰਿਵਾਰ ਵਾਸਤੇ ਹੋਵੇਗਾ, ਦਸ ਹਜ਼ਾਰ ਰੁਪਇਆ ਉਸ ਪਰਿਵਾਰ ਵਾਸਤੇ ਹੋਵੇਗਾ। ਔਰ ਸਿਰੇ ਦੀ ਟੱਕਰ ਹੈ, ਸ਼ਾਹ ਪਰਿਵਾਰ ਵੀ ਬੈਠਾ ਹੋਇਆ, ਇਹ ਗੋਰਾ ਰੇਡ ਪਾਉਣ ਨੂੰ ਵਾਧਾ ਹੋਇਆ, ਚਾਰ ਤਿਆਰ ਨੇ। ਏ ਇੱਥੇ ਰੱਖ ਮੈਦਾਨ ਚ ਬੱਚੀ ਵਿੰਡੀਆ ਤੁੱਲਾ ਰੇਡ ਪਾਉਣ ਨੂੰ ਵਾਧਾ ਹੋਇਆ ਕਿ ਬਾਪੂ ਕਹਿੰਦਾ ਖੇਡ ਪੁੱਤਾ ਸ਼ੇਰ ਬਣ ਕੇ, ਵਿਖਾ ਦੇ ਤੂੰ ਕਬੱਡੀ ਦਾ ਪਲੇਅਰ ਬਣ ਕੇ। ਯਾਰ ਬੇਲੀ ਰਿਸ਼ਤੇਦਾਰ ਮਾਣ ਕਰਦੇ, ਗੁਣਾ ਬਿਨਾ ਕੋਈ ਨਹੀਂ ਕਿਸੇ ਨੂੰ ਜਾਣਦਾ। ਪੁੱਤ ਜਿੰਨਾ ਮਾਵਾਂ ਦੇ ਕਬੱਡੀ ਖੇਡਦੇ, ਨਾਮ ਉੱਚਾ ਹੋ ਜੇ ਸਾਰੇ ਖਾਨਦਾਨ ਦਾ। ਨਾਮ ਕਹਿੰਦੇ ਖਾਨ ਕੋਈ ਗੱਭਰੂ ਪੁੱਤ ਜੇ ਲੋਫਰ ਹੋ ਜੇ, ਨਾ ਚੱਲਦੀ ਨਾ ਗੱਡੀ, ਵਿਗੜ ਕੇ ਰਸਤੇ ਵਿੱਚ ਖਲੋ ਜੇ, ਮੂੰਹ ਫੜੂ ਕੀ ਦੁਨੀਆ ਦਾ, ਇਹ ਤਾਂ ਇੱਕ ਦੀਆਂ ਲੱਖ ਸੁਣਾਉਂਦੀ ਐ। ਉਹ ਪੈਰੀ ਕਰਜ਼ਾ ਧੀ ਮਟਿਆਰ ਜੇ ਸਿਰ ਤੇ ਹੋਵੇ, ਰਾਤਾਂ ਨੂੰ ਨੀਂਦ ਨਾ ਆਉਂਦੀ ਐ। ਉਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਸਿਰੇ ਦੀ ਟੱਕਰ ਐ। ਮਹਾਂਪੁਰਖ ਬਾਬਾ ਕੁਲਦੀਪ ਸਿੰਘ ਜੀ ਬੈਠੇ ਹੋਏ ਐ। ਉਹ ਸਾਧੂ ਰਹਿੰਦੇ ਜੱਗ 'ਚ ਬਗਾਨੇ ਬਣ ਕੇ, ਹੁੰਦੇ ਹੀਰਿਆਂ ਤੋਂ ਮਹਿੰਗੇ ਰਹਿੰਦੇ ਆਨੇ ਬਣ ਕੇ। ਮਹਾਂਪੁਰਖਾਂ ਦਾ ਪਿਆਰ ਇਸ ਨਗਰ ਦੇ ਨਾਲ ਹੈ ਤੇ ਨਗਰ ਇੱਕ ਮਹਾਂਪੁਰਖੋਂ ਡਿਮਾਂਡ ਕਰਦਾ ਵੀ ਆਪਾਂ ਇੱਥੇ ਦਰਬਾਰ ਦੀ ਸ਼ੁਰੂਆਤ ਕਰੀਏ, ਇੱਕ ਵੱਡਾ ਦਰਬਾਰ ਨਗਰ ਦੇ ਤਿਆਰ ਬਣਾਈਏ। ਹੇ ਬਲਰਾਜ, ਬਲਰਾਜ ਤੇ ਰਾਜੋਕੇ ਪਿੰਡ ਵਾਲਾ, ਆਓ ਰਾਜੋਕੇ ਪਿੰਡ ਵਾਲਾ। ਵਾਸਤੇ ਚਵੰਡੇ ਵਾਲੇ ਦੀ ਰੇਡ ਪਈ ਹੋਈ ਹੈ। ਆਹ ਦੁਨੀਆ ਸਾਬਾ ਸਾਬਾ ਕਹਿੰਦੀ ਹੈ। ਸੁਖਪਾਲ ਸਿਆਂ ਸ਼ਾਹ ਤੱਕ ਰੌਣਕਾਂ ਤੇਰੇ ਪਿੰਡ, ਕਬੱਡੀ ਦਾ ਬਹੁਤ ਵੱਡਾ ਮੈਚ। ਪਰਿਵਾਰ ਜੀ ਕਹਿੰਦੇ ਆ ਵੀ ਸਾਡੇ ਵੱਲੋਂ ਸੋ ਗਿਆ ਪੰਦਰਾਂ ਹਜ਼ਾਰ ਰੁਪਇਆ ਐਲਾਨ ਕਰਦੇ, ਦਸ ਹਜ਼ਾਰ ਰੁਪਇਆ ਭਿੰਦੇ ਵੀਰ ਵੱਲੋਂ ਹੈ, ਪੰਦਰਾਂ ਹਜ਼ਾਰ ਰੁਪਇਆ ਆਓ ਸਾਡੇ ਕਹਿੰਦੇ ਸਵਰਗੀ ਬਲਦੇਵ ਸਿੰਘ ਜੀ ਸ਼ਾਹ, ਸਵਰਗੀ ਗੁਰਮੁਖ ਸਿੰਘ ਜੀ ਸ਼ਾਹ ਉਹਨਾਂ ਵੱਲੋਂ ਹੈ। ਪੀ ਟਵੰਟੀ ਕਹਿੰਦੇ ਥ੍ਰੀ ਇਹਦੀ ਕੀਤੀ ਹੋਈ ਕਮਾਈ ਆਓ ਗਰੀਬਾਂ ਤੇ ਲਾਵਾਂਗੇ, ਲੜਕੀਆਂ ਦੇ ਵਿਆਹਾਂ ਤੇ ਲਾਵਾਂਗੇ, ਐਦਾਂ ਦੁਖੀ ਪਰਿਵਾਰ ਦਾ ਮਾਣ ਸਨਮਾਨ ਕਰਾਂਗੇ। ਇੱਥੇ ਰੱਖ ਲੰਮਿਆਂ।
ਤੇ ਮੈਨੂੰ ਫਿਰ ਜਦੋਂ ਸਾਹਮਣੇ ਕੋਚ ਦੀਦਾ ਨਾ, ਤੇ ਮੈਂ ਘਰਿਆਲਿਓ ਠੱਠੇ ਨੂੰ ਨਹੀਂ ਜਾਂਦਾ, ਵਾਇਆ ਮੱਖੀ ਹੋ ਕੇ ਆਉਣਾ, ਵਾਇਆ ਮੱਖੀ ਹੋ ਕੇ ਆਉਣਾ ਪੈਂਦਾ। ਉਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਛੰਦਾ ਕਹਿੰਦੇ ਬੂਹ ਹਵੇਲੀਆਂ ਵਾਲਾ ਰੇਡ ਪਾਉਣ ਨੂੰ ਵਧਿਆ। ਇਹ ਮੁੰਡੇ ਨੇ ਲੰਮਾ ਸਮਾਂ ਕਬੱਡੀ ਖੇਡੀ ਹੈ, ਪਰ ਰਾਜੋਕੇ ਪਿੰਡ ਵਾਲਾ ਪੰਮਾ ਟਰਾਈ ਕਰਦਾ ਵਾਲਾ ਗੋਰਾ ਫੇਰ ਆ ਗਿਆ। ਭੋਲਿਆ ਮੰਗਾ ਕਹਿੰਦਾ ਵੀ ਪੰਜ ਸੌ ਆ। ਉਧਰ ਬਾਰਡਰ ਕਬੂਤਰ ਇਹ ਇੱਥੇ ਰੱਖ, ਇੱਥੇ ਰੱਖ, ਖੜ ਜਾ ਭੋਲਿਆ, ਖੜ ਜਾ ਭੋਲਿਆ, ਖੜਕਾ ਦੜਕਾ, ਖੜਕਾ ਦੜਕਾ। ਕਲੱਬ Majha ਤੇ ਹੋਰ ਵੀ ਜਿੰਨੇ ਕਬੂਤਰ ਕਲੱਬ ਹੈ। ਭੋਲਾ ਭਰਾ ਕਹਿੰਦਾ ਵੀ ਆਪਾਂ ਵੀ ਉਸ ਭਰਾਵਾਂ ਦੀ, ਉਸਦੇ ਪਰਿਵਾਰ ਦੀ ਜਿਹੜੀ ਹੈ ਉਹ ਮਦਦ ਕਰਾਂਗੇ। ਤੇ ਸਾਡਾ ਫੌਜੀ ਸਾਹਿਬ ਵੀਰ ਕਹਿੰਦੇ ਵੀ ਸਾਡੇ ਜਿਹੜੀ ਨਗਰ ਦੇ ਪਤਵੰਤੇ ਸੱਜਣ ਆ, ਉਹ ਘਰ ਘਰ ਜਾ ਕੇ ਉਸ ਪਰਿਵਾਰ ਵਾਸਤੇ ਆਪਾਂ ਮਦਦ ਮੰਗਾਂਗੇ। ਪਰ ਬਲਟੋਹੇ ਪਿੰਡ ਲਾ ਸ਼ੇਰਾ, ਆਓ ਸ਼ੇਰਿਆ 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 ਸ਼ੇਰਾ ਆ ਗਿਆ। ਗਿਆਨ ਕਹਿੰਦੇ ਆਓ ਨਦੋਰ ਪਿੰਡ ਵਾਲਾ ਫੇਰ ਰੇਡ ਪਾਉਣ ਨੂੰ ਵਧਿਆ ਹੋਇਆ ਹੈ। ਚਾਰ ਤਿਆਰ ਹੈ। ਆਓ ਜੀ ਬਿਹਾਰੀ ਸ਼ਾਹ ਜੀ, ਸਾਡੇ ਸਤਿਕਾਰਯੋਗ ਵੀਰ, ਜਿਨ੍ਹਾਂ ਦਾ ਸ਼ਾਹ ਪਰਿਵਾਰ ਦੇ ਨਾਲ ਸਾਡੇ ਸਰਦਾਰ ਅਖਤਿਆਰ ਸਿੰਘ ਜੀ ਸੰਧੂ ਸਾਹਿਬ, ਉਹਨਾਂ ਨੇ ਬਹੁਤ ਵੱਡਾ ਮਾਣ ਦਿੱਤਾ, ਦਿਲੋਂ ਧੰਨਵਾਦ ਕਰਦੇ ਆਂ। ਤੱਕ ਦੇ ਖੇਡ ਮੈਦਾਨ 'ਚ ਪੰਜ ਸੌ ਵਾਲਾ ਮੰਗਿਆ, ਆ ਚੱਕ ਤੇਰਾ ਪੰਜ ਸੌ ਵਾਲਾ ਜਫਾ ਮੰਗਿਆ, ਚੱਕ ਤੇਰਾ ਪੰਜ ਸੌ ਵਾਲਾ ਜਫਾ, ਆ ਚੱਕ ਤੇਰਾ ਪੰਜ ਸੌ ਵਾਲਾ ਜਫਾ। ਸਾਡੇ ਬਿਹਾਰੀ ਸ਼ਾਹ ਜੀ ਤੇ ਅਖਤਿਆਰ ਸਿੰਘ ਜੀ ਸੰਧੂ ਸਾਹਿਬ। ਹੈਪੀ ਪ੍ਰਧਾਨ ਮੇਰਾ ਵੀਰ ਕਹਿੰਦਾ ਵੀ ਮੇਰੇ ਵੱਲੋਂ ਅੱਠ ਹਜ਼ਾਰ ਰੁਪਇਆ ਇਸ ਪਰਿਵਾਰ ਵਾਸਤੇ ਹੋਵੇਗਾ। ਹੈਪੀ ਪ੍ਰਧਾਨ ਸਾਡਾ ਵੀਰ ਕਹਿੰਦਾ ਵੀ ਅੱਠ ਹਜ਼ਾਰ ਰੁਪਇਆ ਮੇਰੇ ਵੱਲੋਂ ਇਸ ਪਰਿਵਾਰ ਵਾਸਤੇ ਕਰ ਦਿਓ। ਆਹ ਸਿਰੇ ਦੀ ਟੱਕਰ ਆ ਖੇਡ ਮੈਦਾਨ ਦੇ ਵਿੱਚ, ਪਰ ਪੈ ਭੂਰੇ ਪਿੰਡ ਵਾਲੇ ਦੁੱਲੇ ਦਾ ਭੁਲੇਖਾ ਪੈਂਦਾ। ਆਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਪੁਆਇੰਟ ਧਾਵੀ ਦਾ। ਮਹਿੰਦਰ ਸਿੰਘ ਜੀ ਹੈਪੀ ਸਾਡਾ ਵੀਰ ਹੈ, ਕਹਿੰਦਾ ਵੀ ਅੱਠ ਹਜ਼ਾਰ ਰੁਪਇਆ ਮੇਰੇ ਵੱਲੋਂ ਹੋਵੇਗਾ। ਧਰਮਿੰਦਰ ਸਿੰਘ ਜੀ ਹੈਪੀ ਵੱਲੋਂ ਅੱਠ ਹਜ਼ਾਰ ਉਸ ਪਰਿਵਾਰ ਵਾਸਤੇ ਹੈ। ਪਰ ਅੱਜ ਆਹ ਮੁੰਡੇ ਨੇ ਵੀ ਕਬੱਡੀਆਂ ਤਗੜੀਆਂ ਪਾਈਆਂ। ਜਿਹਦਾ ਵਾਕਈ ਸੱਤੂ ਟੀਮ ਦਾ ਹੱਕਦਾਰ ਹੈਗਾ, ਇੱਕ ਰਾਂ ਜ਼ੋਰ ਜਿਹੜੀ ਤਾੜੀ ਮਾਰ ਦੋ ਮੁੰਡੇ ਦੇ ਵਾਸਤੇ, ਕਿਉਂਕਿ ਗਰੀਬੀ ਦੀ ਹਿੱਕ ਪਾੜ ਕੇ ਉੱਠਿਆ। ਸ਼ਾਲੂ ਲਾ ਜੱਫਾ ਮਾਣੇਕਿਆਂ ਵਾਲੇ ਜਦੋਂ ਅੱਗੇ ਉਹਨਾਂ ਪਰਸਾਂ ਨੂੰ ਹੱਥ ਪਾ ਲੈਂਦੇ ਆ, ਪਰਸਾਂ ਨੂੰ ਹੱਥ ਪਾ ਲੈਂਦੇ ਜਦੋਂ ਤੂੰ ਅੱਗੇ ਹੁੰਨਾ। ਉਧਰ ਸਾਡਾ ਭਰਾ ਸੁੱਖ ਮਾਣੇਕੇ ਤੇ ਸ਼ੀਤਾ ਭਲਵਾਨ ਤੇ ਟੀਮ ਤਗੜੀ ਤਿਆਰ ਕੀਤੀ ਹੋਈ ਹੈ। ਪਾਲਾ ਸਿੰਘ ਜੀ ਮਲੇਸ਼ੀਆ ਕਹਿੰਦੇ ਵੀ ਪੰਜ ਹਜ਼ਾਰ ਮੇਰੇ ਵੱਲੋਂ ਕਰ ਦੋ ਉਸ ਪਰਿਵਾਰ ਵਾਸਤੇ। ਪਾਲਾ ਸਿੰਘ ਜੀ ਮਲੇਸ਼ੀਆ ਕਹਿੰਦੇ ਵੀ ਉਸ ਪਰਿਵਾਰ ਵਾਸਤੇ, ਪਰ ਹੇ ਇੱਥੇ ਰੱਖ ਬਲਰਾਜ ਇਹ ਤੋਂ ਭਾਜਾ, ਬਲਰਾਜ ਇਹ ਤੋਂ ਭਾਜਾ, ਭੱਜ ਲਾ ਭੱਜ ਲਾ ਭੱਜ ਲਾ। ਪਾਲਾ ਸਿੰਘ ਜੀ ਮਲੇਸ਼ੀਆ ਵਾਲੇ ਵੀਰ ਨੂੰ ਕੱਲ ਕਰੰਟ ਲੱਗ ਗਿਆ, ਇੱਕ ਪਰਮਾਤਮਾ ਨੂੰ ਪਿਆਰਾ ਹੋ ਗਿਆ ਤੇ ਇੱਕ ਮੰਜੇ ਤੇ ਬੈਠਾ, ਪਰਿਵਾਰ ਦੇ ਦੁੱਖਾਂ ਦਾ ਪਹਾੜ ਟੁੱਟਾ ਹੋਇਆ। ਆਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਮੰਮਣਾ ਵਾਲਾ ਇੱਕ ਦਿਨ ਪਹਿਲਾਂ ਲੱਤ ਟੁੱਟੀ ਤੇ ਅਗਲੇ ਦਿਨ ਕੱਲ ਕਹਿੰਦੇ ਭਰਾ ਦੀ ਡੈਥ ਹੋ ਗਈ। ਉਸ ਪਰਿਵਾਰ ਤੇ ਵੱਡਾ ਦੁੱਖਾਂ ਦਾ ਪਹਾੜ ਟੁੱਟਾ, ਪਰ ਮੈਨੂੰ ਲੱਗਦਾ ਮਾਹਣੇਕਿਆਂ ਵਾਲਾ ਹੇ ਆ ਇਹ ਆ ਕਹਿੰਦੇ ਬੋਲੀਆਂ ਵਾਲਾ ਰਿਸ਼ਪਾ ਅੰਡਾ ਵੀਰੇ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ ਕਿ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਆਓ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਆਓ ਲਾਖਣੇ ਵਾਲਾ ਤੇ ਨਦੋਰ ਪਿੰਡ ਵਾਲਾ ਪੁਆਇੰਟ ਸਮਾਪਤ। ਦੱਸੋ ਜੀ ਕਿੰਨੇ ਕਿੰਨੇ ਅੰਕ ਆ? ਬਾਬਾ ਆਤਮਾ ਸਿੰਘ ਜੀ ਕਬੱਡੀ ਅਕੈਡਮੀ ਘਰਿਆਲੇ ਦੇ ਪੁਆਇੰਟ ਆ ਜੀ ਸਾਢੇ ਉਨਤਾਲੀ ਤੇ ਬਾਬਾ ਭਿਆਣਾ ਜੀ ਸਪੋਰਟਸ ਕਲੱਬ ਧਾਲੀਵਾਲ ਦੇ ਪੁਆਇੰਟ ਆ ਜੀ ਇਕੱਤੀ।
ਕਿਹੜਾ ਚੈਨਲ ਬਾਈ? ਸੋਨੀ ਛੰਨਾ ਵਾਲਾ।
ਇਹਦੇ ਵਿੱਚ ਬਾਬਾ ਆਤਮਾ ਸਿੰਘ ਜੀ ਕਬੱਡੀ ਅਕੈਡਮੀ ਘਰਿਆਲੇ ਦੀ ਟੀਮ ਜੇਤੂ ਹੈ, ਜਿਹਦਾ main promoter Sarwan Aulakh Montreal transfer Canada, Harinder Sahib Aulakh Dial Germany, Lali Germany, Gurbhagwant Sandhawalia Germany, Amarjit Kaura Germany ਤੇ ਕਿੰਦਾ ਕੁਨਰ ਸਰੀ ਕੈਨੇਡਾ ਵਸਦਾ ਹੈ। ਮਿੰਟੂ ਨੰਬਰਦਾਰ ਤੇ ਸ਼ੀਰਾ ਬਰਾੜ ਇਹ ਟੀਮ ਨੂੰ ਕਹਿੰਦੇ ਬਲਕਾਰੇ ਬੰਨ੍ਹਣਾ, ਕਹਿੰਦੇ ਗਾਡਰਾਂ ਵਰਗੇ ਯਾਰ ਖੜੇ ਐ, ਗਾਡਰਾਂ ਵਰਗੇ ਯਾਰ ਤੇ ਛੰਨਾ ਵਾਲੇ ਸੋਹਣੀ ਦਾ ਬਹੁਤ ਬਹੁਤ ਧੰਨਵਾਦ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।